ਮੁਖ ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ। ਬੋਲੋ।
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿੰਨਾ ਮਿਲਿਆ ਤੇਰਾ ਨਾਮ, ਤੇਰਾ ਨਾਮ ਚਿੱਤ ਆਵੇ ਜੀ, ਮੇਲੀ ਉਹਨਾਂ ਪਿਆਰਿਆਂ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ। ਮੋੜੀ ਜਿਨ੍ਹਾਂ ਦੀ ਉਡੀਕ ਸੀ ਪ੍ਰੇਮ ਵਾਲਿਆਂ ਦੀ ਆ ਗਏ ਨੇ। ਬਹੁਤ ਬਹੁਤ ਵਧਾਈਆਂ ਆ ਸਮਾਗਮ ਦੀਆਂ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ। ਬੜੇ ਪਿਆਰ ਨਾਲ ਜੋ ਅਗਲੀ ਕਾਰਵਾਈ ਤੇ ਸਾਰੇ ਪ੍ਰਬੰਧਕ ਆਪਣੇ ਜੋ ਸਮਾਂ ਹੋਏਗਾ ਤੁਹਾਨੂੰ ਅਨਾਉਂਸਮੈਂਟ ਕਰ ਦੇਣਗੇ। ਆਨੰਦ ਸਾਹਿਬ ਦੀ ਬਾਣੀ ਹੁਕਮ ਹੋਇਆ ਪੜ੍ਹਿਓ ਜਰਾ ਪਿਆਰ ਵਿੱਚ।
ਮਨ ਵਸਿਆ ਵਾਚੀ ਸ਼ਬਦ ਘਣੇਰੇ।
ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ ਸਾਚਾ।
ਨਾਮ ਰਾਜਾ ਰਾਜ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਜਦੋਂ ਹੰਕਾਰ ਨਾ ਆਵੇ, ਜਦੋਂ ਨਿਮਾਣੇ ਬਣ ਕੇ ਸੇਵਾ ਕਰੀਏ ਤੇ ਹਮੇਸ਼ਾ ਹੀ ਗੁਰੂ ਨੂੰ ਯਾਦ ਰੱਖੀਏ। ਸੋ ਮੈਂ ਅੱਜ ਦੇ ਦਿਨ ਤੇ ਆਏ ਹੋਏ ਸਾਰੇ ਕੌਂਸਲਰ ਸਾਹਿਬਾਨ ਇੱਥੇ ਪਹੁੰਚੇ ਆ, ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ।
ਸ਼ੁਕਰਾਨਾ ਸਮਾਗਮ ਕਰਵਾਇਆ ਗਿਆ ਜੀ।
ਅੱਜ ਸਾਡੇ ਪੱਪੂ ਤਲਵਾੜਾ ਜੀ ਉਹਨਾਂ ਵੱਲੋਂ ਜੋ ਉਹਨਾਂ ਦੀ ਧਰਮ ਪਤਨੀ ਜਸਵਿੰਦਰ ਕੌਰ ਜੀ ਕੌਂਸਲਰ ਬਣੇ ਤੇ ਸਤਿਗੁਰੂ ਦੇ ਸ਼ੁਕਰਾਨੇ ਵਜੋਂ ਬਾਣੀ ਤੇ ਗੁਰਬਾਣੀ ਦਾ ਪੂਰੇ ਵਾਰਡ ਵਾਸੀਆਂ ਨੂੰ, ਪੂਰੇ ਸਾਹਨੇਵਾਲ ਵਾਸੀਆਂ ਨੂੰ ਉਹਨਾਂ ਨੂੰ ਬੁਲਾਇਆ ਸੀ। ਸਾਰਿਆਂ ਨੇ ਆਨੰਦ ਮਾਣਿਆ। ਸੋ ਮੈਂ ਵੀ ਪਹੁੰਚਿਆ, ਬਹੁਤ ਖੁਸ਼ੀ ਹੋਈ। ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ। ਸੋ ਬਹੁਤ ਖੁਸ਼ੀ ਹੈ, ਤਲਵਾੜਾ ਸਾਹਿਬ ਦੇ ਪਰਿਵਾਰ ਨੂੰ ਮੁਬਾਰਕਬਾਦ ਹੈ ਔਰ ਸਾਹਨੇਵਾਲ ਵਾਸੀਆਂ ਨੂੰ ਮੈਂ ਫਿਰ ਵਾਅਦਾ ਕਰਦਾ ਕਿ ਤੁਹਾਡਾ ਭਰਾ ਸੇਵਾਦਾਰ ਹੈ, ਤੁਹਾਡਾ ਪੁੱਤਰ ਸੇਵਾਦਾਰ ਹੈ। ਸੇਵਾਦਾਰ ਬਣ ਕੇ ਇਸੇ ਤਰ੍ਹਾਂ ਹੀ ਪੂਰੀ ਟੀਮ ਦੇ ਨਾਲ ਸਾਡੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬ ਸਾਹਨੇਵਾਲ ਦੇ ਨਾਲ ਲੈ ਕੇ ਸਾਹਨੇਵਾਲ ਜਿਹੜਾ ਨਗਰ ਕੌਂਸਲ ਸਾਹਨੇਵਾਲ ਹੈ, ਬਹੁਤ ਵਧੀਆ ਸ਼ਹਿਰ ਬਣਾਵਾਂਗੇ। ਜਿੰਨੇ ਵੀ ਕੰਮ ਰਹਿੰਦੇ ਨੇ, ਪੈਂਡਿੰਗ ਨੇ, ਉਹ ਜ਼ਰੂਰ ਕੌਂਸਲਰ ਸਾਹਿਬਾਨਾਂ ਨੂੰ ਨੋਟ ਕਰਾ ਦਿਓ ਤੇ ਸਾਰਿਆਂ ਦੇ ਕੰਮਾਂ ਦੀ ਮੈਂ ਵਾਅਦਾ ਕਰਦਾ ਕਿ ਬਹੁਤ ਜਲਦੀ ਉਹ ਕੰਮ ਕਰਵਾ ਕੇ ਦੇਵਾਂਗੇ।